ਚਾਰ ਠੱਗ ਨੇ। ਇੱਕ ਪਿੰਡ 'ਚ ਇੱਕ ਬੰਦਾ, ਉਹ ਭੋਲਾ ਜਿਹਾ ਬੰਦਾ, ਉਹਦੇ ਕੋਲ ਇੱਕ ਲੇਲਾ ਭੇਡ ਦਾ। ਬੰਦਿਆਂ ਦੇ ਚਲਿੱਤਰ ਦੇਖ ਲਓ। ਉਹ ਭੇਡ ਦਾ ਲੇਲਾ ਲੈ ਕੇ ਬਾਜ਼ਾਰ ਮੰਡੀ ਲੱਗੀ ਸੀ ਪਸ਼ੂਆਂ ਦੀ, ਵੇਚਣ ਚੱਲਿਆ। ਜਦ ਵੇਚਣ ਚੱਲਿਆ ਤਾਂ ਰਸਤੇ ਦੇ ਵਿੱਚ ਉਹ ਠੱਗਾਂ ਨੇ ਸਕੀਮ ਬਣਾਈ ਤੇ ਲੇਲਾ ਕਿਵੇਂ ਖੋਲ੍ਹੀਏ, ਕੋਈ ਤਰੀਕਾ ਵਰਤੀਏ। ਉਹਨਾਂ ਨੇ ਕੀ ਕੀਤਾ, ਇੱਕ ਬੰਦਾ ਇੱਥੇ ਖੜ ਗਿਆ ਪਿੰਡ ਦੇ ਬਾਹਰ ਮੋੜ ਤੇ, ਇੱਕ ਪਰੇ ਖੜ ਗਿਆ, ਇੱਕ ਹੋਰ ਖੜ ਗਿਆ, ਇੱਕ ਮੰਡੀ ਕੋਲ ਖੜ ਗਿਆ। ਪਹਿਲਾਂ ਬੋਲਦਾ, ਦੇਖੋ ਪ੍ਰਭਾਵ ਕਿਵੇਂ ਪੈਂਦਾ ਦੁਨੀਆ ਦੇ ਉੱਤੇ। ਉਹ ਕਹਿੰਦਾ ਆਹ ਕੁੱਤਾ ਕਿੱਥੇ ਚੱਕਿਆ ਅੱਜ? ਠੱਗ ਕਹਿੰਦਾ ਕਹਿੰਦਾ ਨਹੀਂ ਨਹੀਂ ਕੁੱਤਾ ਨਹੀਂ, ਲੇਲਾ ਇਹ। ਕਹਿੰਦਾ ਉਹ ਲੰਘ ਗਿਆ। ਉਹਦੇ ਮਨ 'ਚ ਗੱਲ ਪਾਤੀ, ਥੋੜੀ ਥੋੜੀ ਕਨਫਿਊਜ਼ਨ ਹੋ ਗਈ, ਕੁੱਤਾ। ਫੇਰ ਦੇਖਦਾ ਲੇਲਾ ਹੀ ਬਈ ਕੁੱਤਾ। ਉਹ ਅਗਲਾ ਮੋੜ ਤੇ ਇੱਕ ਖੜਾ ਆ, ਮੰਡੀ ਨੂੰ ਕੁੱਤਾ ਲੈ ਕੇ ਚੱਲਿਆ ਅੱਜ, ਕੁੱਤੇ ਨਹੀਂ ਉੱਥੇ ਵਿਕਦੇ ਹੈ। ਉਹ ਹੁਣ ਹੋਰ ਪ੍ਰੈਸ ਹੋ ਗਿਆ, ਕਨਫਿਊਜ਼ਨ ਹੋ ਗਿਆ ਕਿ ਮੈਂ ਸੱਚਮੁੱਚ ਹੀ ਲੈ ਕੇ ਚੱਲਿਆ। ਦੋ ਬੰਦਿਆਂ ਨੇ ਕਹਿਤਾ, ਫਿਰ ਤੀਜਾ ਫਿਰ ਅੱਗੇ ਖੜਾ, ਇਹ ਕਿੱਥੇ ਲੈ ਕੇ ਚੱਲੇ ਕੁੱਤਾ? ਉਹਦਾ ਦਿਮਾਗ ਘਬਰਾਉਣ ਲੱਗਿਆ, ਚਕਰਾਉਣ ਲੱਗ ਗਿਆ, ਦੇਖਦਾ ਲੇਲਾ। ਚੌਥੇ ਬੰਦਾ ਜਿਹੜਾ ਅੱਗੇ ਖੜਾ ਸੀ ਮੰਡੀ ਦੇ ਲਾਗੇ, ਕਹਿੰਦਾ ਕੁੱਤਿਆਂ ਦੀ ਮੰਡੀ ਥੋੜੀ ਆ ਇਹ, ਇੱਥੇ ਬੱਕਰੀਆਂ ਲੇਲੇ, ਇੱਥੇ ਤਾਂ ਗਾਵਾਂ ਵਿਕਦੀਆਂ, ਮੱਝਾਂ, ਉਹ ਕੁੱਤਾ ਉੱਥੇ ਥੋੜੀ ਵਿਕਣਾ। ਉਹ ਕਹਿੰਦਾ ਯਾਰ ਮੇਰਾ ਹੀ ਦਿਮਾਗ ਖਰਾਬ, ਚਾਰ ਬੰਦੇ ਇਹਨੂੰ ਕੁੱਤਾ ਕਹਿ ਹਟਿਆ, ਮੈਂ ਪਾਗਲ ਆਦਮੀ। ਚੱਕ ਕੇ ਉਹਨੇ ਵਗਾ ਕੇ ਮਾਰਿਆ। ਉਹਨਾਂ ਨੇ ਆਰਾਮ ਨਾਲ ਚੱਕਿਆ, ਵੱਢਿਆ, ਬਣਾਇਆ, ਖਾ ਲਿਆ। ਉਹ ਇਹੀ ਹਾਲ ਤੁਹਾਡਾ। ਇੱਕ ਬੰਦਾ ਤੁਹਾਨੂੰ ਕਹਿੰਦਾ ਉਹ ਬਾਣੀ ਨਹੀਂ, ਤੁਹਾਨੂੰ ਕਨਫਿਊਜ਼ਨ ਖੜਾ ਕਰ ਦਿੰਦਾ। ਤੀਜਾ ਕਹਿੰਦਾ ਬਾਣੀ ਨਹੀਂ, ਚੌਥਾ ਉਹ ਬਾਣੀ ਨਹੀਂ, ਉਹ ਬਾਣੀ ਚ ਐ ਨਹੀਂ ਓਏ, ਐ ਨਹੀਂ ਓਏ। ਸੌ ਬੰਦਾ ਤੁਹਾਡੇ ਮਗਰ ਪੈ ਗਿਆ। ਉਹ ਤਾਂ ਚਾਰ ਠੱਗ ਸੀ, ਇਹ ਤਾਂ ਸੌ ਠੱਗ ਟੱਕਰਿਆ ਹੋਇਆ। ਉਹ ਤੁਹਾਨੂੰ ਗਲਤ ਮਾਰਗ ਤੇ ਪਾਈ ਜਾਂਦੇ ਨੇ, ਉਹਨਾਂ ਅਸਲੀਅਤ ਤੋਂ ਪਰੇ ਰੱਖੀ ਜਾਂਦੇ ਨੇ, ਹਨੇਰੇ 'ਚ ਰੱਖੀ ਜਾਂਦੇ ਨੇ, ਓਹਲੇ 'ਚ ਰੱਖੀ ਜਾਂਦੇ ਨੇ। ਤੁਹਾਨੂੰ ਕੀ ਪਤਾ ਤੁਹਾਨੂੰ ਕੀ ਕੀ ਨਹੀਂ ਸਿੱਖਣ ਦੇਣਾ ਚਾਹੁੰਦੇ ਅਗਲੇ। ਮੈਂ ਜੇ ਗਲਤ ਬੰਦਾ ਹੋਵਾਂ ਨਾ, ਮੈਂ ਤੁਹਾਨੂੰ ਆ ਬਾਣੀ ਤੇ ਕਨਫਿਊਜ਼ਨ ਖੜਾ ਕਰ ਦਿਆਂਗਾ। ਇਹ ਸਾਧ ਸੰਗਤ ਜੀ ਬਾਣੀ ਦੇਖੋ, ਅਖੀਰ ਤੇ ਨਾਨਕ ਨਾਮ ਨਹੀਂ ਆਇਆ, ਐ ਨਹੀਂ ਆਇਆ, ਇਹ ਬਾਣੀ ਮਹਾਰਾਜ ਨਹੀਂ, ਇਹ ਬਾਅਦ ਚ ਪਾਈ ਗਈ ਹੈ। ਇੱਕ ਬੰਦਾ ਮੈਨੂੰ ਟੋਰਾਂਟੋ ਕਹਿੰਦਾ, ਕਹਿੰਦੇ ਇਹ ਜਿਹੜੇ ਸਵਈਏ ਨੇ ਨਾ ਗੁਰੂ ਗ੍ਰੰਥ ਸਾਹਿਬ ਸਵਈਏ ਮਹੱਲੇ ਪੰਜਵੇਂ ਕੇ ਪਹਿਲੇ ਦੂਜੇ, ਕਹਿੰਦਾ ਇਹ ਕਮਲ ਨੈਣ ਮਧੁਰ ਬੈਨ, ਇਹ ਸਾਰਾ ਕ੍ਰਿਸ਼ਨ ਦੀ ਜਿੱਥੇ ਸੋਭਾ ਕੀਤੀ ਆ, ਤੂੰ ਤਾਂ ਜਨਕ ਰਾਜਾ ਅਵਤਾਰ ਫਲਾਨਾ ਢਿਮਕਾ। ਉਹ ਕਹਿੰਦਾ ਇਹ ਤਾਂ ਸਾਰਾ ਨਾਂ ਬਾਅਦ ਚ ਪਾਇਆ। ਮੈਂ ਕਿਹਾ ਅੱਛਾ ਜੀ, ਲੋਕੀ ਤੇ ਇਦਾਂ ਆਪਾਂ ਨੂੰ ਖੱਜਲ ਖੁਆਰ ਕਰਦੇ ਨੇ। ਤੁਸੀਂ ਥੜਾ ਤੁਹਾਡਾ ਕਾਇਮ ਨਹੀਂਗਾ, ਤੁਸੀਂ ਸਟੇਬਲ ਹੈ ਨਹੀਂਗੇ, ਤੁਸੀਂ ਡਰ ਜਾਂਦੇ ਹੋ।
ਵੀ ਫਲਾਣੇ ਨੇ ਐਂ ਗੱਲ ਕਹੀ ਹੈ, ਫਲਾਣੇ ਐਂ ਗੱਲ ਕਹੀ ਹੈ। ਕਾਇਮ ਰਹੋ ਕਾਇਮ, ਜੇ ਨਹੀਂ ਤੁਹਾਨੂੰ ਵੇਚ ਕੇ ਖਾ ਜਾਊਗਾ ਅਗਲਾ, ਤੁਹਾਨੂੰ ਐ ਰਗੜ ਦੇਣਾ ਸਾਰਿਆਂ ਨੇ। ਖੜ ਕੇ ਇੱਕ ਜਗ੍ਹਾ ਦੇ ਉੱਤੇ ਡਟ ਕੇ ਰਹੋ। ਕੋਈ ਸ਼ੰਕਾ ਹੋਵੇ ਗੁਰੂ ਗ੍ਰੰਥ ਸਾਹਿਬ ਬੈਠੇ ਨੇ ਨਾ, ਮੈਂ ਤੁਹਾਨੂੰ ਕਿਹਾ ਸੀ ਦੇਗ ਬਣਾ ਕੇ ਪੰਜ ਸਿੰਘ ਰੁਮਾਲਾ ਰੱਖ ਕੇ ਸ਼ਰਧਾ ਨਾਲ ਭੇਟਾ ਪਾ ਕੇ ਗੋਲਕ 'ਚ ਬੇਨਤੀ ਕਰੋ, ਮਹਾਰਾਜ ਸਾਨੂੰ ਆਹ ਸ਼ੱਕ ਪੈਦਾ ਹੋ ਗਿਆ, ਸਾਨੂੰ ਕੋਈ ਕੌਤਕ ਦਿਖਾਓ। ਜਦ ਸ੍ਰੀ ਅਕਾਲ ਤਖਤ ਸਾਹਿਬ ਤੇ ਇੱਕ ਬੰਦਾ ਰਾਗਮਾਲਾ ਤੋਂ ਬਿਨਾਂ ਸਰੂਪ ਲਿਆਇਆ ਸੀ, ਦਿੱਲੀ ਦਾ ਬੰਦਾ, ਬਾਰਾਂ ਕੇਸ ਸੀ ਅੰਗਰੇਜ਼ਾਂ ਵੇਲੇ ਉਹਦੇ ਤੇ। ਅੰਗਰੇਜ਼ਾਂ ਨੇ ਕਿਹਾ ਸੀ ਬਾਰਾਂ ਦੇ ਬਾਰਾਂ ਕੇਸ ਮਾਫ ਕਰ ਦਿਆਂਗੇ, ਰਾਗਮਾਲਾ ਤੋਂ ਬਿਨਾਂ ਸਰੂਪ ਲਿਆ, ਉੱਥੇ ਲੈ ਜਾ, ਸਿੱਖਾਂ 'ਚ ਕਨਫਿਊਜ਼ਨ ਖੜੀ ਕਰ। ਜਦ ਉਹ ਲਿਜਾ ਕੇ ਸਰੂਪ ਲਿਆ, ਜਦ ਦੇਖਿਆ ਜਥੇਦਾਰ ਨੇ ਤੇ ਹੋਰ ਸਿੰਘਾਂ ਨੇ, ਕਹਿੰਦੇ ਉਹ ਬਾਣੀ ਆਹ ਨਹੀਂ ਲਿਖੀ ਵਿੱਚ, ਕਹਿੰਦੇ ਇਹ ਬਾਣੀ ਨਹੀਂ। ਪੰਜ ਸਿੰਘਾਂ ਨੇ ਖੜ ਕੇ ਅਕਾਲ ਤਖਤ ਸਾਹਿਬ ਤੇ ਅਰਦਾਸ ਕੀਤੀ, ਪਾਤਸ਼ਾਹ ਜੇ ਇਹ ਬਾਣੀ ਹੈ ਤਾਂ ਇਹ ਜਿਹੜਾ ਬੰਦਾ ਹੈ, ਇਹ ਬੰਦੇ ਨੂੰ ਕੋਈ ਕੌਤਕ ਦਿਖਾ। ਜੇ ਸੱਤਾਂ ਦਿਨਾਂ ਵਿੱਚ ਤੂੰ ਇਹਨੂੰ ਕੌਤਕ ਨਾ ਦਿਖਾਇਆ, ਅਸੀਂ ਸਾਰਾ ਪੰਥ ਤੇ ਬਾਣੀ ਛੱਡ ਦਿਆਂਗੇ। ਸੱਤਵੇਂ ਦਿਨ ਉਹ ਬੰਦੇ ਦੇ ਮੂੰਹ 'ਚ ਕੀੜੇ ਪੈ ਗਏ ਜਾ ਕੇ, ਸਰੀਰ ਗਲ ਗਿਆ। ਸੱਤਵੇਂ ਦਿਨ ਉਹਨੇ ਅਕਾਲ ਤਖਤ ਸਾਹਿਬ ਤੇ ਮਾਫੀ ਮੰਗੀ ਸੀ। ਇਹ ਗੁਰਬਾਣੀ ਪਾਠ ਦਰਪਣ ਦੇ ਵਿੱਚ ਬਾਬਾ ਗੁਰਬਚਨ ਸਿੰਘ ਜੀ ਖਾਲਸਾ ਦਾ ਲਿਖਿਆ ਹੋਇਆ। ਫੇਰ ਉਹ ਬੰਦੇ ਨੇ ਮਾਫੀ ਮੰਗੀ, ਫੇਰ ਅਸਲੀਅਤ ਦੱਸੀ ਵੀ ਅੰਗਰੇਜ਼ਾਂ ਨੇ ਮੈਨੂੰ ਐਂ ਕਿਹਾ ਸੀ ਵੀ ਆਹ ਤੂੰ ਬਾਣੀ ਨਾ ਲਿਖੀ ਵਿੱਚ ਤੇ ਤੈਨੂੰ ਫਿਰ ਤੇਰੇ ਕੇਸ ਮਾਫ ਕਰ ਦਿਆਂਗੇ ਸਾਰੇ, ਵੀ ਖਾਲਸਾ ਜੀ ਮੈਨੂੰ ਮਾਫੀ ਦੇ ਦਿਓ, ਮੈਥੋਂ ਗਲਤੀ ਹੋ ਗਈ। ਫੇਰ ਜਾ ਕੇ ਉਹਨਾਂ ਨੇ ਉਹ ਉਸੇ ਬੰਦੇ ਨੇ ਆਪਣੇ ਹੱਥੀਂ ਫੇਰ ਲਿਖ ਕੇ ਉਹਦੇ 'ਚ ਦਰਜ ਕਰਕੇ ਰਾਗਮਾਲਾ ਪਾਈ ਸੀ। ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਕੋਈ ਵੀ ਤੁਹਾਨੂੰ ਕਿਸੇ ਤਰ੍ਹਾਂ ਦਾ ਭੁਲੇਖਾ ਪਾਉਣ, ਤੁਸੀਂ ਗੁਰੂ ਗ੍ਰੰਥ ਸਾਹਿਬ ਤੋਂ ਪੁੱਛਣ ਦੀ ਬਜਾਏ ਮੰਨ ਲੈਂਦੇ ਹੋ। ਮੈਨੂੰ ਨਾ ਕੋਈ ਹਿਲਾਇਆ ਅੱਜ ਤੱਕ ਕਿਸੇ ਨੇ, ਮੈਂ ਤਾਂ ਨਹੀਂ ਕਿਸੇ ਦੀ ਗੱਲ ਮੰਨੀ ਕਦੇ ਵੀ। ਕਿਉਂ? ਮੈਂ ਇੱਕ ਸਿੱਖ ਹਾਂ, ਜੇ ਸੱਚੇ ਦਿਲੋਂ ਸਿੱਖ ਬਣਿਆ ਮੈਂ ਤਾਂ ਖੋਜ ਕਰਦਾ ਪਹਿਲਾਂ। ਜੇ ਮੈਨੂੰ ਸਹੀ ਜਾਪੇ ਨਾ ਜਾਣੇ ਬ੍ਰਹਮ ਗਿਆਨੀ ਕੋਲੇ, ਉਦੋਂ ਨੇੜੇ ਜਾਈਦਾ ਹੀ ਨਹੀਂ। ਬਾਬਾ ਹਰਨਾਮ ਸਿੰਘ ਜੀ ਰਾਮਪੁਰ ਖੇੜੇ ਵਾਲਿਆਂ ਤੋਂ ਬੜੇ ਸ਼ੰਕੇ ਕਢਵਾਏ ਮੈਂ ਜਾ ਕੇ, ਹੁਣ ਵੀ ਕਢਵਾਈ ਦੇ ਨੇ ਮਹਾਂਪੁਰਸ਼ਾਂ ਤੋਂ। ਇਸ ਕਰਕੇ ਮਹਾਰਾਜ ਕਹਿੰਦੇ ਨੇ ਖੱਤਰੀ ਬ੍ਰਾਹਮਣ ਸੂਦ ਬੈਸ ਉਧਰੈ ਸਿਮਰ ਚੰਡਾਲ। ਚਾਹੇ ਕੋਈ ਖੱਤਰੀ ਹੈ, ਚਾਹੇ ਕੋਈ ਬ੍ਰਾਹਮਣ ਹੈ, ਚਾਹੇ ਕੋਈ ਸ਼ੂਦਰ ਹੈ, ਚਾਹੇ ਕੋਈ ਵੈਸ਼ ਹੈ, ਚਾਹੇ ਇਹਨਾਂ ਤੋਂ ਵੀ ਘਟੀਆ ਜਾਤ ਹੁੰਦੀ ਚੰਡਾਲ। ਚੰਡਾਲ ਉਹ ਹੁੰਦੇ ਨੇ ਮਰੇ ਹੋਏ ਡੰਗਰਾਂ ਦਾ ਉੱਤੋਂ ਖੱਲ ਲਾਹੁੰਦੇ ਨੇ, ਹੱਡਾਂ ਰੋੜੀ 'ਚ ਬੈਠੇ ਹੁੰਦੇ ਪਿੰਡਾਂ 'ਚ। ਉਹਨੂੰ ਕਹਿੰਦੇ ਮਹਾਰਾਜ ਕਹਿੰਦੇ ਜੇ ਚੰਡਾਲ ਵੀ ਇਹ ਬਾਣੀ ਪੜ੍ਹੂਗਾ ਨਾ ਤਾਂ ਵੀ ਤਰੂਗਾ। ਇਹ ਬਾਣੀ ਨੂੰ ਖੱਤਰੀ ਵੀ ਪੜ੍ਹ ਸਕਦਾ, ਬ੍ਰਾਹਮਣ ਵੀ ਪੜ੍ਹ ਸਕਦਾ, ਸ਼ੂਦਰ ਵੀ ਪੜ੍ਹ ਸਕਦਾ, ਵੈਸ਼ ਵੀ ਪੜ੍ਹ ਸਕਦਾ, ਚਾਹੇ ਕੋਈ ਚੰਡਾਲ ਉਹ ਵੀ ਪੜ੍ਹੇ। ਜਿਨ ਜਾਣਿਓ ਪ੍ਰਭ ਆਪਣਾ ਨਾਨਕ ਤਿਸੈ ਰਵਾਲ। ਜਿਹੜਾ ਨਾਮ ਨੂੰ ਸਿਮਰਦਾ ਨਾ ਉਧਰ ਜਾਂਦਾ। ਮਹਾਰਾਜ ਕਥਨ ਕਰਦੇ ਜਿਹਨੇ ਆਪਣੇ ਪ੍ਰਭੂ ਨੂੰ ਜਾਣਿਆ ਉਹਦੇ ਚਰਨਾਂ ਦੀ ਰਵਾਲ ਧੂੜ ਹੋਣਾ ਕਰੋ ਤੁਸੀਂ। ਕਹਿੰਦੇ ਮੈਂ ਵੀ ਉਹਦੀ ਧੂੜ ਹੀ ਹਾਂ। ਜਨ ਨਾਨਕ ਧੂੜ ਮੰਗੈ ਤਿਸ ਗੁਰਸਿੱਖ ਕੀ, ਜੋ ਆਪ ਜਪੈ ਅਵਰਹਿ ਨਾਮ ਜਪਾਵੈ। ਮਹਾਰਾਜ ਕਹਿੰਦੇ ਮੈਂ ਵੀ ਧੂੜੀ ਮੰਗਦਾ, ਤੁਸੀਂ ਵੀ ਧੂੜੀ ਮੰਗੋ। ਬਾਣੀ ਵਿੱਚ ਕਿਸੇ ਨੂੰ ਨਹੀਂ ਕਿਹਾ। ਸੋ ਇਸ ਕਰਕੇ ਉਸ ਪੰਡਿਤ ਕੋ ਤਿਸ ਪੰਡਿਤ ਕੋ ਸਦਾ ਆਦੇਸ਼, ਚੌ ਵਰਨਾ ਕੋ ਦੇ ਉਪਦੇਸ਼। ਹਰਮੰਦਰ ਸਾਹਿਬ ਕੌਣ ਨਹੀਂ ਆਉਂਦਾ ਬਈ? ਕਿਹੜੀ ਜਾਤ ਗੋਤ ਪਾਤ ਉੱਥੇ ਆਪਾਂ ਮਨਾ ਕਰਦੇ? ਸਾਰੇ ਹਰਮੰਦਰ ਸਾਹਿਬ ਆਉਂਦੇ ਨੇ, ਸਾਰੇ ਪ੍ਰਸ਼ਾਦ ਕਰਾਉਂਦੇ ਨੇ, ਹਰ ਬੰਦਾ ਸਰੋਵਰ ਚ ਨਹਾਉਂਦਾ। ਆ ਗੁਰੂ ਗ੍ਰੰਥ ਸਾਹਿਬ ਸਾਰਿਆਂ ਸਾਂਝੇ ਨੇ। ਇੱਥੇ ਕੋਈ ਆ ਜੇ, ਕੋਈ ਲੰਗਰ 'ਚ ਬੈਠੇ, ਆਪਾਂ ਮਨਾ ਕਰਦੇ ਕਿਤੇ? ਇਹ ਸਾਰਿਆਂ ਦੀ ਸਾਂਝੀ ਬਾਣੀ ਹੈ। ਸਤਿਗੁਰ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ ਆਪਣੇ ਤੇ, ਇਸ ਕਰਕੇ ਇੱਥੇ ਆ ਕੇ ਸਤਾਰਾਂ ਪੌੜੀਆਂ ਤੇ ਥਿੱਤੀ ਗੌੜ ਦੀ ਸਮਾਪਤੀ ਹੋਈ। ਮਹਾਰਾਜ ਨੇ ਬਾਣੀ ਦੀ ਬਖਸ਼ਿਸ਼ ਕੀਤੀ ਹੈ। ਬੇਅੰਤ ਗਲਤੀਆਂ ਹੋ ਗਈਆਂ ਹੋਣਗੀਆਂ, ਮਹਾਰਾਜ ਕਿਰਪਾ ਕਰਕੇ ਮਾਫ ਕਰਨ। ਪਰ ਅਸੀਂ ਵੀ ਉਹੀ ਫਲ ਮੰਗਦੇ ਹਾਂ ਕਿ ਮਹਾਰਾਜ ਆਪ ਨੇ ਬਚਨ ਕੀਤਾ, ਜੇ ਕੋਈ ਇਹ ਬਾਣੀ ਸੁਣੂ, ਜੇ ਕੋਈ ਗਾਊ, ਜੇ ਕੋਈ ਉਹਦਾ ਉਪਦੇਸ਼ ਕਰੂ, ਕਥਾ ਕਰੂ, ਕਥਾ ਸੁਣੂਗਾ, ਤਿਸ ਕਾ ਹੋਏ ਉਧਾਰ। ਇਹ ਬਾਣੀ ਦੇ ਨਾਲ ਉਹਦਾ ਉਧਾਰ ਹੋਊਗਾ, ਭਲਾ ਹੋਊਗਾ। ਗਰੀਬ ਨਵਾਜ, ਇਹ ਸਾਰੀ ਸੰਗਤ ਦਾ ਹੁਣ ਭਲਾ ਕਰੋ, ਤੁਹਾਡਾ ਬਚਨ ਹੈ, ਸਾਡਾ ਵੀ ਭਲਾ ਕਰੋ, ਕਥਾ ਵਾਲੇ ਦਾ ਵੀ, ਕਥਾ ਸੁਣਨ ਵਾਲੇ ਦਾ ਵੀ, ਸਾਰੀ ਸੰਗਤ ਦਾ ਭਲਾ ਮਹਾਰਾਜ ਕਰਨ।